ਜਿਹੜਾ ਨਿਊਜ਼ੀਲੈਂਡ ਦੇ ਵਿੱਚ ਹੋਇਆ ਨਾ, ਜਿੱਦਾਂ ਇਹ ਗੋਰੇ ਜਿਹੜੇ ਆ, ਉਹ ਜਿਹੜੇ ਵੀ ਸੀਗੇ, ਉਹ ਬੁੜੀਆਂ ਵਾਂਗ ਪਿੱਟਦੇ ਸੀਗੇ।
ਹਾਂਜੀ, ਇਹ ਕਰੀਏ ਗੱਲ ਆਪਾਂ। ਹਾਂ।
ਜਿੱਦਾਂ ਨਾ ਬੁੜੀਆਂ ਸਾਡੇ ਨਾ ਪੁਰਾਣੇ ਜ਼ਮਾਨੇ 'ਚ ਜਿੱਦਾਂ ਸਿਵਿਆਂ ਆਲੂ, ਜਦੋਂ ਕੋਈ ਬੰਦਾ ਮਰ ਜਾਣਾ, ਹਾ ਮਰ ਗਿਆ ਮੈਂ, ਉਹ ਪਿੱਟ ਪਟਾਕਾ ਸਿਆਪੇ ਕੀਤੇ ਉਹਨੇ, ਜਿੱਦਾਂ ਕੀਰਨੇ ਪਾਏ ਆ।
ਹੂੰ ਹੂੰ
ਤੇ ਹੁਣ ਸਾਡੇ ਤਾਂ ਹੁਣ ਬਈ ਖਾਲਸੇ ਨੇ ਤਾਂ ਝੰਡੇ ਗੱਡਣੇ ਹੀ ਆ ਜਿੱਥੇ ਵੀ ਮਰਜ਼ੀ ਚੱਲ ਜਾਣ।
ਹੂੰ
ਤੇ ਉਹ ਉਹਨਾਂ ਦੀ ਇੱਕੋ ਹੀ ਗਲਤੀ ਸੀਗੀ ਵੀ ਉਹਨੇ ਉਸ ਕੰਟਰੀ ਦਾ ਝੰਡਾ ਲਾ ਲੈਂਦੇ। ਇੱਕ ਇਹ ਵੀ ਗੱਲ ਨਿਕਲ ਕੇ ਆ ਰਹੀ ਆ।
ਅੱਛਾ, ਨਾ ਕੋਈ ਝੰਡਾ ਨਹੀਂ ਸੀ, ਆਪਣੇ ਤਾਂ ਲਾਉਂਦੇ ਕੈਨੇਡਾ ਦਾ ਝੰਡਾ।
ਕੈਨੇਡਾ ਦਾ ਲਾਉਂਦੇ, ਸਾਰੇ ਕੰਟਰੀਆਂ 'ਚ ਲਾਉਂਦੇ, ਉਹਦੇ ਉਹ ਉਸ ਕੰਟਰੀ ਦਾ ਝੰਡਾ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਤੁਹਾਨੂੰ ਰੋਜੀ ਰੋਟੀ 'ਚ ਪਾਇਆ ਅਗਲਿਆਂ ਨੇ।
ਹੂੰ
ਵੀ ਤੁਸੀਂ ਇਹ ਥੋੜ੍ਹੀ ਜਿਹੀ ਗਲਤੀ ਸੀਗੀ ਵੀ ਉਹ, ਪਰ ਫੇਰ ਵੀ ਹਟ ਗਏ। ਪੈਂਤੀ ਕੁ ਬੰਦੇ ਸੀਗੇ, ਬਾਹਲੇ ਨਹੀਂ ਸੀਗੇ।
ਹਾਂ,
ਤੇ ਖਬਰ ਆਪਾਂ ਬਹੁਤ ਬਣਾ ਲਈ ਹਨਾ। ਤੇ
ਦੇਖੋ, ਮੈਂ ਤਾਂ ਹੈਰਾਨ ਆ ਵੀ ਕੋਈ ਐਸਾ ਜਨਾਨੀ ਤਾਂ ਬੰਦਾ ਜਿਹੜਾ ਟਿਕਟੌਕ ਤੇ ਜਿਹਨੇ ਉੱਤੇ ਵੀਡੀਓ ਨਹੀਂ ਬਣਾਈ। ਸਾਰੀ ਦੁਨੀਆ 'ਚ ਫੁਕਰਿਆਂ ਨਾਲ ਭਰੀ ਪਈ ਐ, ਮੇਰੀ ਚੱਲ ਜਵੇ, ਮੇਰੀ ਚੱਲ ਜਵੇ। ਕਈ ਤਾਂ ਕੱਲੀ ਕੱਲੀ ਇਦਾਂ ਹੋ ਗਿਆ, ਪੰਜ ਵਜੇ ਐ ਹੋ ਗਿਆ, ਉਹਨਾਂ ਨੇ ਆਹ ਪੋਸਟ ਪਾਤੀ। ਇਹ ਸਾਰੇ ਜੋ ਫੁਕਰੇ ਵੀਹਾਂ ਦੇ ਭੁੱਖੇ। ਦੇਖੋ, ਕੋਈ ਵੀਡੀਓ ਅਸੀਂ ਪਾਈ, ਕੋਈ ਗੱਲ ਕੀਤੀ ਇਸ ਤੇ? ਕਿੱਡੀ ਕੁ ਵੱਡੀ ਗੱਲ ਸੀ ਇਹ। ਨਾਰਮਲ ਚੀਜ਼ਾਂ ਨੇ, ਕਈ ਵਾਰੀ ਹੋ ਜਾਂਦੀਆਂ ਨੇ। ਤੁਹਾਡੀ ਪਰੇਡ ਹੈ, ਚੱਲਦੀ ਹੈ, ਉਹਨਾਂ ਦੇ ਵਿੱਚ ਵਿਘਨ ਪਾਤਾ ਤੇ ਕੱਲ੍ਹ ਨੂੰ ਸਾਡੇ ਵੀ ਪਾਉਂਦੇ। ਅਸੀਂ ਇਹਨਾਂ ਦੀ ਟਰੱਕਿੰਗ 'ਚ ਵਿਘਨ ਪਾਤਾ, ਅਸੀਂ ਇਹਨਾਂ ਦੀ ਰੋਟੀ 'ਚ ਵਿਘਨ ਪਾਤਾ। ਅਸੀਂ ਤਾਂ ਛੱਡਿਆ ਇਹਨਾਂ ਦੇ ਪੱਲੇ ਕੱਖ ਨਹੀਂ, ਇਹ ਤਾਂ ਸਾਰੇ ਪਾਸੇ ਵਿਘਨ ਪਾ ਕੇ ਬੈਠੇ ਆ, ਹੈ ਕਿ ਨਹੀਂ? ਹੂੰ
ਹਾਂ ਹਾਂ ਵੀ ਉਹੀ ਤਾਂ ਗੱਲ ਆ। ਹੁਣ ਸਰੀ ਆ, ਸਰੀ ਮੈਂ ਤਾਂ ਕਹਿੰਦਾ ਹੋਰ ਗੁਰਦੁਆਰੇ ਬਣਨੇ ਚਾਹੀਦੇ ਆ, ਹੋਰ ਨਗਰ ਕੀਰਤਨ ਨਿਕਲਣੇ ਚਾਹੀਦੇ ਆ।
ਹੂੰ
ਗੁਰਦੁਆਰੇ ਸਾਡੇ ਸਰੀ 'ਚ ਥੋੜ੍ਹੇ ਹੀ ਆ, ਦੋ ਗੁਰਦ
ਹਾਂ, ਨਹੀਂ ਨਹੀਂ, ਦੇਖੋ, ਗੁਰਦੁਆਰੇ ਜਿੰਨੇ ਮਰਜ਼ੀ ਓਪਨ ਕਰਨ, ਪਰ ਜਿਹੜੇ ਨਗਰ ਕੀਰਤਨ, ਵੈਸੇ ਆਪਾਂ ਨੂੰ ਵੀ ਤੇ ਗੱਲ ਕਰਨੀ ਪੈਣੀ ਆ ਬਈ ਨਗਰ ਕੀਰਤਨ ਵੀ ਇੱਕ ਅੱਧਾ ਠੀਕ ਹੈ ਜਿਹੜਾ ਵੱਡੀ ਸਿਟੀ ਦੇ ਵਿੱਚ। ਚੌਥੇ ਕੁ ਦਿਨ ਗੁਰੂ ਘਰਾਂ ਵਾਲੇ ਬਜ਼ੁਰਗ ਜਿਹਾ ਬੈਠੇ ਨੇ, ਮਾਏ ਕਰਦੇ ਨੇ, ਆਪਣੇ ਪ੍ਰਧਾਨ ਹੈ, ਲੀਡਰ ਸਾਡੇ ਬਜ਼ੁਰਗ ਹੈਗੇ ਨੇ, ਤੇ ਇਹਨਾਂ ਨੂੰ ਪਤਾ ਨਹੀਂ ਵੀ ਬੱਚੇ ਬੁੱਚੇ ਦੱਸਦੇ ਨਹੀਂ ਘਰਦਿਆਂ ਨੂੰ ਵੀ ਬਾਹਲਾ ਲੋਕ ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਕੋਈ ਸਿੱਖਾਂ ਦਾ ਬਾਹਲਾ ਸਿਸਟਮ ਨਹੀਂ ਹੈ ਜੀ ਨਗਰ ਕੀਰਤਨ 'ਚ, ਕੋਈ ਸਿੱਖਾਂ ਦੀ ਬੇਅਦਬੀ ਨਹੀਂ ਹੈ, ਕੁਛ ਨਹੀਂ ਹੈ। ਸੋ ਇਸ ਕਰਕੇ ਐਵੇਂ ਹੀ ਚੌਥੇ ਕੁ ਦਿਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲ ਲੈ ਕੇ ਤੁਰ ਪੈਂਦੇ ਨੇ। ਇਹ ਇਹ ਵੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਚਾਹੀਦਾ ਇੱਕ ਅੱਧਾ ਕੱਢਿਆ ਕਰਨ ਵੱਡਾ ਲੈਵਲ ਤੇ, ਹੈ ਨਾ? ਐਵੇਂ ਇਹ ਵਧੀਆ ਨਹੀਂ ਚੀਜ਼ਾਂ ਹੈਗੀਆਂ ਵੈਸੇ।
ਹਾਂ ਹਾਂ ਉਹ ਕੱਢਣ ਜਿਹਨਾਂ ਨੂੰ ਆਪਣਾ ਕੰਟਰੀ ਚਾਹੀਦਾ।
ਹੂੰ ਹੂੰ
ਉਹ ਜਿੱਦਾਂ ਹੁਣ ਦਸ਼ਮੇਸ਼ ਗੁਰਦੁਆਰੇ ਵਾਲੇ ਆ, ਉਹ ਆਪਣੇ ਖਾਲਿਸਤਾਨ ਦਾ ਝੰਡਾ ਲਾਉਂਦੇ ਆ ਹਨਾ, ਤੇ ਉਹ ਖਾੜਕੂਆਂ ਦੀਆਂ ਫੋਟੋਆਂ ਲਾਉਂਦੇ ਆ ਵੀ ਆਹ, ਉਹ ਫਿਰ ਗੋਰਿਆਂ ਨੂੰ ਵੀ ਪਤਾ ਲੱਗਦਾ ਕਿ ਹਾਂ ਵੀ ਵਾਕਿਆ ਹੀ ਉੱਥੇ ਜ਼ੁਲਮ ਹੋਇਆ ਆ ਇਹਨਾਂ ਦੇ ਨਾਲ।
ਹੂੰ ਹਾਂ ਹੂੰ
ਤੇ ਉਹ ਪਤਾ ਲਾਉਣਾ ਚਾਹੀਦਾ ਵੀ ਹਾਂ ਕਰ ਕਾਹਦੇ ਲਈ, ਤਾਦਾਦ ਜ਼ਿਆਦਾ ਹੋਣੀ ਚਾਹੀਦੀ, ਜਿੱਦਾਂ ਤੁਹਾਡੀ ਗੱਲ ਸਹੀ ਆ।
ਹੂੰ
ਤੇ ਬੜਾ ਹੋਵੇ ਤਾਂ ਫਿਰ ਇਕੱਠ ਵੀ ਲੱਖਾਂ ਦਾ ਹੀ ਹੋਵੇ ਹਨਾ।
ਹਾਂ,
ਹੁਣ ਸੱਤ ਲੱਖ ਦਾ ਇੱਥੇ ਇਕੱਠ ਹੁੰਦਾ ਤਾਂ ਸਾਰੇ ਗੋਰੇ ਵੀ ਆਉਂਦੇ ਆ ਵਿੱਚ, ਉਹ ਵੀ ਜਿੱਦਾਂ ਵੀ ਖਾ ਪੀ ਜਾਂਦੇ ਆ ਹਨਾ।
ਹੂੰ
ਤੇ ਬਾਕੀ ਉੱਥੇ ਨਿਊਜ਼ੀਲੈਂਡ ਦੇ ਵਿੱਚ ਵੀ ਹਨਾ ਕੈਟਾਗਰੀਆਂ ਆ ਕਹਿੰਦੇ, ਇੱਕ ਤਾਂ ਹੈਗੇ ਆ ਫਾਰਮਰ ਜਿਹੜੇ ਆ, ਉਹ ਸਾਡੇ ਵਾਂਗ ਜਾਟੀ ਆ।
ਹੂੰ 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 ਹੂੰ
ਉਹ ਦੁੱਧ ਬਹੁਤ ਪੀਂਦੇ ਆ, ਉਹ ਵੀ ਤਕੜੇ ਬਹੁਤ ਆ ਉਹ।
ਹੂੰ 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 ਹੂੰ
ਇਹ ਜਿਹੜੇ ਆ, ਇਹ ਹੋਰ ਕਮਿਊਨਿਟੀ ਆ, ਜਿੱਦਾਂ ਜਾਤ ਪਾਤ ਹੈਗੀ ਆ ਉੱਥੇ, ਜਿਹੜੇ ਪਿੱਟਦੇ ਸੀ ਬੁੜੀਆਂ ਮੰਗ।
ਹੂੰ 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 ਹੂੰ
ਇਹ ਕੁਛ ਗੇ ਟਾਈਪ ਦੇ ਬੰਦੇ ਆ ਜਿੱਦਾਂ ਹਨਾ।
ਇਹ ਲੱਗਦੇ ਨੇ ਤਾਂ ਲੱਗਦੇ ਪੂਰਾ ਆਪਣੇ ਵਰਗੇ ਹੀ ਸੀ, ਆਪਣੇ ਜਿਹੜਾ ਮੈਕਸੀਕੇ ਜਿਹਾ ਲੱਗਦੇ ਸੀ, ਮੈਂ ਦੇਖਿਆ ਕੋਲੋਂ ਸ਼ਾਟ ਕਰ ਕਰਕੇ, ਗੋਰਾ ਤਾਂ ਕੋਈ ਹੈ ਹੀ ਨਹੀਂ ਨਾ ਚ।
ਹਾਂ। ਹਾਂ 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 ਉਹ ਅਜੇ ਤਾਂ ਇਹ ਹੋਇਆ ਉਹ ਕਿਤੇ ਉਹ ਨੰਗੇ ਨਹੀਂ ਹੋ ਗਏ ਮੋਹਰੇ।
ਹੂੰ ਆ ਹੈ ਇਦਾਂ ਦਾ ਹੀ ਆ।
ਕਰ ਲੈਂਦੇ ਆ ਇਹ ਵੀ ਉਹ ਗ- ਅ- ਅ- ਉਹਨੇ ਪੁਲਿਸ ਵਾ- ਵਾਲਿਆਂ ਨੇ ਉਹਨਾਂ ਨੂੰ ਚਲੋ ਸ਼ਾਂਤ ਕੀਤਾ।
ਹੂੰ। ਗੱਲ ਸਹੀ ਆ।
ਹੁਣ ਲੱਖਾ ਸਿਧਾਣਾ ਪਿੱਟਣ ਡਿਆ ਆ।
ਹੂੰ
ਉਹ ਕਹਿੰਦਾ ਆ ਜਾਓ, ਤੁਹਾਨੂੰ ਕੁੱਟ ਪੈ ਜਾਣੀ ਇੱਥੇ, ਤੁਸੀਂ ਅ, ਬ- ਮਤਲਬ ਬਾਹਰਲੇ ਮੁਲਕਾਂ 'ਚ ਚਲ ਗਏ ਆ, ਇੱਥੇ ਮੁੜ ਕੇ ਆ ਜਾਓ।
ਹੁਣ ਟਾਂਡੀ।